ਸਾਨੂੰ ਅੱਜ ਚਾਰ ਦਿਨ ਦਾ ਰਿਮਾਂਡ ਮਿਲਿਆ, ਹੋਰ ਰਿਮਾਂਡ ਮਿਲਿਆ।
ਹੋਰ ਸਰ, ਕਿੰਨੇ ਜਾਣੇ ਸੀਗੇ ਟੋਟਲ ਇਹ?
ਜੀ, ਇਹ ਟੋਟਲ ਜੀ ਸਾਡੇ ਕੋਲ
ਠੀਕ ਹੈ ਜੀ।
ਅੱਜ ਸਾਰੇ ਦੇ ਸਾਰੇ ਪੇਸ਼ ਕੀਤੇ ਆ ਜੀ। ਤਿੰਨਾਂ ਦਾ ਕੱਲ੍ਹ ਦਾ ਰਿਮਾਂਡ ਲਿਆ ਹੋਇਆ ਸੀ ਪੰਜ ਦਿਨ ਦਾ, ਅੱਜ ਚਾਰ ਦਿਨ ਦਾ ਸਾਨੂੰ ਰਿਮਾਂਡ ਮਿਲਿਆ।
ਹੋਇਆ
ਜੀ, ਰਿਕਵਰੀਆਂ ਜੀ ਕਰ ਰਹੇ ਆ ਤੇ ਕਰਨੀਆਂ ਵੀ ਹੈਗੀਆਂ, ਇਸੇ ਕਰਕੇ
ਜੀ। ਅਹ ਸਰ ਕਿੰਨੇ?
ਸਾਨੂੰ ਅੱਜ ਚਾਰ ਦਿਨ ਦਾ ਰਿਮਾਂਡ ਮਿਲਿਆ, ਹੋਰ ਰਿਮਾਂਡ ਮਿਲਿਆ।
ਹੋਰ ਸਰ, ਕਿੰਨੇ ਜਾਣੇ ਸੀਗੇ ਟੋਟਲ ਇਹ?
ਜੀ, ਇਹ ਟੋਟਲ ਜੀ ਸਾਡੇ ਕੋਲ ਹੈਗੇ ਨੇ ਜੀ ਚੌਦਾਂ ਦਾ।
ਚੌਦਾਂ ਜਾਣੇ।
ਜੀ ਜੀ।
ਅੱਜ ਕਿੰਨੇ ਪੇਸ਼ ਕਰਾਏ ਗਏ ਜੀ?
ਅੱਜ ਸਾਰੇ ਦੇ ਸਾਰੇ ਪੇਸ਼ ਕੀਤੇ ਆ ਜੀ। ਤਿੰਨਾਂ ਦਾ ਕੱਲ੍ਹ ਦਾ ਰਿਮਾਂਡ ਲਿਆ ਹੋਇਆ ਸੀ ਪੰਜ ਦਿਨ ਦਾ, ਅੱਜ ਚਾਰ ਦਿਨ ਦਾ ਸਾਨੂੰ ਰਿਮਾਂਡ ਮਿਲਿਆ।
ਤੇ ਲੇ- ਜਿਹੜੇ ਲੇਡੀ ਨੇ ਉਹ ਜੁਡੀਸ਼ੀਅਲ ਭੇਜੇ ਨੇ ਕਿ ਉਹਨਾਂ ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ।
ਜੀ ਬਿਲਕੁਲ ਜੀ, ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਜੀ।
ਠੀਕ ਹੈ ਜੀ, ਠੀਕ ਹੈ ਸਰ।
ਤੇ
Thank you, thank you.
Sir, ਕੁਝ ਬਰਾਮਦ ਹੋਇਆ ਹੋਰ ਇਹਨਾਂ ਤੋਂ?
ਆਪਣਾ ਇਹਨਾਂ ਹੋਰ ਕੁਝ ਹੋਇਆ, ਬਰਾਮਦ ਹੋਇਆ?
ਬਿਲਕੁਲ ਜੀ, ਰਿਕਵਰੀਆਂ ਜੀ ਕਰ ਰਹੇ ਆ ਤੇ ਕਰਨੀਆਂ ਵੀ ਹੈਗੀਆਂ, ਇਸੇ ਕਰਕੇ ਅਸੀਂ ਰਿਮਾਂਡ ਲਿਆ।
ਕੁਝ ਕੁਝ ਪਤਾ ਲੱਗਿਆ ਇਹਨਾਂ ਦਾ ਬੈਕਗ੍ਰਾਉਂਡ ਦਾ, ਕਿੱਥੇ ਕਿੱਥੇ ਇਹਨਾਂ ਨੇ ਕੋਈ ਲਾਂਚ ਪਾਈ ਸੀ?
ਬਿਲਕੁਲ ਜੀ, ਉਹ ਉਹ ਇਨਵੈਸਟੀਗੇਸ਼ਨ ਦਾ ਹਿੱਸਾ, ਤੁਹਾਨੂੰ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬੈਕਗ੍ਰਾਉਂਡ ਜਾਂ ਫਾਰਵਰਡ ਲਿੰਕ।
ਅੱਜ ਕਿੰਨੇ ਪੇਸ਼ ਕਰਾਏ ਆ ਫਿਰ?
ਅੱਜ ਸਾਰੇ ਜੀ ਸਾਰੇ ਦੋਸ਼ੀ ਕੇਸ ਕਰਾਏ। Thank you.
ਠੀਕ ਹੈ ਜੀ। ਜੀ ਅਹ ਸਰ ਕਿੰਨੇ?
ਸਾਨੂੰ ਅੱਜ ਚਾਰ ਦਿਨ ਦਾ ਰਿਮਾਂਡ ਮਿਲਿਆ, ਹੋਰ ਰਿਮਾਂਡ ਮਿਲਿਆ।
ਹੋਰ ਸਰ, ਕਿੰਨੇ ਜਾਣੇ ਸੀਗੇ ਟੋਟਲ ਇਹ?
ਜੀ, ਇਹ ਟੋਟਲ ਜੀ ਸਾਡੇ ਕੋਲ ਹੈਗੇ ਨੇ ਜੀ ਚੌਦਾਂ ਦਾ।
ਚੌਦਾਂ ਜਾਣੇ।
ਜੀ ਜੀ।
ਅੱਜ ਕਿੰਨੇ ਪੇਸ਼ ਕਰਾਏ ਗਏ ਜੀ?
ਅੱਜ ਸਾਰੇ ਦੇ ਸਾਰੇ ਪੇਸ਼ ਕੀਤੇ ਆ ਜੀ। ਤਿੰਨਾਂ ਦਾ ਕੱਲ੍ਹ ਦਾ ਰਿਮਾਂਡ ਲਿਆ ਹੋਇਆ ਸੀ ਪੰਜ ਦਿਨ ਦਾ, ਅੱਜ ਚਾਰ ਦਿਨ ਦਾ ਸਾਨੂੰ ਰਿਮਾਂਡ ਮਿਲਿਆ।
ਤੇ ਲੇ- ਜਿਹੜੇ ਲੇਡੀ ਨੇ ਉਹ ਜੁਡੀਸ਼ੀਅਲ ਭੇਜੇ ਨੇ ਕਿ ਉਹਨਾਂ ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ।
ਜੀ ਬਿਲਕੁਲ ਜੀ, ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਜੀ।
ਠੀਕ ਹੈ ਜੀ, ਠੀਕ ਹੈ ਸਰ।
ਤੇ
Thank you, thank you.
Sir, ਕੁਝ ਬਰਾਮਦ ਹੋਇਆ ਹੋਰ ਇਹਨਾਂ ਤੋਂ?
ਆਪਣਾ ਇਹਨਾਂ ਹੋਰ ਕੁਝ ਹੋਇਆ, ਬਰਾਮਦ ਹੋਇਆ?
ਬਿਲਕੁਲ ਜੀ, ਰਿਕਵਰੀਆਂ ਜੀ ਕਰ ਰਹੇ ਆ ਤੇ ਕਰਨੀਆਂ ਵੀ ਹੈਗੀਆਂ, ਇਸੇ ਕਰਕੇ ਅਸੀਂ ਰਿਮਾਂਡ ਲਿਆ।
ਕੁਝ ਕੁਝ ਪਤਾ ਲੱਗਿਆ ਇਹਨਾਂ ਦਾ ਬੈਕਗ੍ਰਾਉਂਡ ਦਾ, ਕਿੱਥੇ ਕਿੱਥੇ ਇਹਨਾਂ ਨੇ ਕੋਈ ਲਾਂਚ ਪਾਈ ਸੀ?
ਬਿਲਕੁਲ ਜੀ, ਉਹ ਉਹ ਇਨਵੈਸਟੀਗੇਸ਼ਨ ਦਾ ਹਿੱਸਾ, ਤੁਹਾਨੂੰ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬੈਕਗ੍ਰਾਉਂਡ ਜਾਂ ਫਾਰਵਰਡ ਲਿੰਕ।
ਅੱਜ ਕਿੰਨੇ ਪੇਸ਼ ਕਰਾਏ ਆ ਫਿਰ?
ਅੱਜ ਸਾਰੇ ਜੀ ਸਾਰੇ ਦੋਸ਼ੀ ਕੇਸ ਕਰਾਏ। Thank you.
ਠੀਕ ਹੈ ਜੀ। ਜੀ ਅਹ ਸਰ ਕਿੰਨੇ?
ਸਾਨੂੰ ਅੱਜ ਚਾਰ ਦਿਨ ਦਾ ਰਿਮਾਂਡ ਮਿਲਿਆ, ਹੋਰ ਰਿਮਾਂਡ ਮਿਲਿਆ।
ਹੋਰ ਸਰ, ਕਿੰਨੇ ਜਾਣੇ ਸੀਗੇ ਟੋਟਲ ਇਹ?
ਜੀ, ਇਹ ਟੋਟਲ ਜੀ ਸਾਡੇ ਕੋਲ ਹੈਗੇ ਨੇ ਜੀ ਚੌਦਾਂ ਦਾ।
ਚੌਦਾਂ ਜਾਣੇ।
ਜੀ ਜੀ।
ਅੱਜ ਕਿੰਨੇ ਪੇਸ਼ ਕਰਾਏ ਗਏ ਜੀ?
ਅੱਜ ਸਾਰੇ ਦੇ ਸਾਰੇ ਪੇਸ਼ ਕੀਤੇ ਆ ਜੀ। ਤਿੰਨਾਂ ਦਾ ਕੱਲ੍ਹ ਦਾ ਰਿਮਾਂਡ ਲਿਆ ਹੋਇਆ ਸੀ ਪੰਜ ਦਿਨ ਦਾ, ਅੱਜ ਚਾਰ ਦਿਨ ਦਾ ਸਾਨੂੰ ਰਿਮਾਂਡ ਮਿਲਿਆ।
ਤੇ ਲੇ- ਜਿਹੜੇ ਲੇਡੀ ਨੇ ਉਹ ਜੁਡੀਸ਼ੀਅਲ ਭੇਜੇ ਨੇ ਕਿ ਉਹਨਾਂ ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ।
ਜੀ ਬਿਲਕੁਲ ਜੀ, ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਜੀ।
ਠੀਕ ਹੈ ਜੀ, ਠੀਕ ਹੈ ਸਰ।
ਤੇ
Thank you, thank you.
Sir, ਕੁਝ ਬਰਾਮਦ ਹੋਇਆ ਹੋਰ ਇਹਨਾਂ ਤੋਂ?
ਆਪਣਾ ਇਹਨਾਂ ਹੋਰ ਕੁਝ ਹੋਇਆ, ਬਰਾਮਦ ਹੋਇਆ?
ਬਿਲਕੁਲ ਜੀ, ਰਿਕਵਰੀਆਂ ਜੀ ਕਰ ਰਹੇ ਆ ਤੇ ਕਰਨੀਆਂ ਵੀ ਹੈਗੀਆਂ, ਇਸੇ ਕਰਕੇ ਅਸੀਂ ਰਿਮਾਂਡ ਲਿਆ।
ਕੁਝ ਕੁਝ ਪਤਾ ਲੱਗਿਆ ਇਹਨਾਂ ਦਾ ਬੈਕਗ੍ਰਾਉਂਡ ਦਾ, ਕਿੱਥੇ ਕਿੱਥੇ ਇਹਨਾਂ ਨੇ ਕੋਈ ਲਾਂਚ ਪਾਈ ਸੀ?
ਬਿਲਕੁਲ ਜੀ, ਉਹ ਉਹ ਇਨਵੈਸਟੀਗੇਸ਼ਨ ਦਾ ਹਿੱਸਾ, ਤੁਹਾਨੂੰ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬੈਕਗ੍ਰਾਉਂਡ ਜਾਂ ਫਾਰਵਰਡ ਲਿੰਕ।
ਅੱਜ ਕਿੰਨੇ ਪੇਸ਼ ਕਰਾਏ ਆ ਫਿਰ?
ਅੱਜ ਸਾਰੇ ਜੀ ਸਾਰੇ ਦੋਸ਼ੀ ਕੇਸ ਕਰਾਏ। Thank you.
ਠੀਕ ਹੈ ਜੀ। ਜੀ ਅਹ ਸਰ ਕਿੰਨੇ?
ਸਾਨੂੰ ਅੱਜ ਚਾਰ ਦਿਨ ਦਾ ਰਿਮਾਂਡ ਮਿਲਿਆ, ਹੋਰ ਰਿਮਾਂਡ ਮਿਲਿਆ।
ਹੋਰ ਸਰ, ਕਿੰਨੇ ਜਾਣੇ ਸੀਗੇ ਟੋਟਲ ਇਹ?
ਜੀ, ਇਹ ਟੋਟਲ ਜੀ ਸਾਡੇ ਕੋਲ ਹੈਗੇ ਨੇ ਜੀ ਚੌਦਾਂ ਦਾ।
ਚੌਦਾਂ ਜਾਣੇ।
ਜੀ ਜੀ।
ਅੱਜ ਕਿੰਨੇ ਪੇਸ਼ ਕਰਾਏ ਗਏ ਜੀ?
ਅੱਜ ਸਾਰੇ ਦੇ ਸਾਰੇ ਪੇਸ਼ ਕੀਤੇ ਆ ਜੀ। ਤਿੰਨਾਂ ਦਾ ਕੱਲ੍ਹ ਦਾ ਰਿਮਾਂਡ ਲਿਆ ਹੋਇਆ ਸੀ ਪੰਜ ਦਿਨ ਦਾ, ਅੱਜ ਚਾਰ ਦਿਨ ਦਾ ਸਾਨੂੰ ਰਿਮਾਂਡ ਮਿਲਿਆ।
ਤੇ ਲੇ- ਜਿਹੜੇ ਲੇਡੀ ਨੇ ਉਹ ਜੁਡੀਸ਼ੀਅਲ ਭੇਜੇ ਨੇ ਕਿ ਉਹਨਾਂ ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ।
ਜੀ ਬਿਲਕੁਲ ਜੀ, ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਜੀ।
ਠੀਕ ਹੈ ਜੀ, ਠੀਕ ਹੈ ਸਰ।
ਤੇ
Thank you, thank you.
Sir, ਕੁਝ ਬਰਾਮਦ ਹੋਇਆ ਹੋਰ ਇਹਨਾਂ ਤੋਂ?
ਆਪਣਾ ਇਹਨਾਂ ਹੋਰ ਕੁਝ ਹੋਇਆ, ਬਰਾਮਦ ਹੋਇਆ?
ਬਿਲਕੁਲ ਜੀ, ਰਿਕਵਰੀਆਂ ਜੀ ਕਰ ਰਹੇ ਆ ਤੇ ਕਰਨੀਆਂ ਵੀ ਹੈਗੀਆਂ, ਇਸੇ ਕਰਕੇ ਅਸੀਂ ਰਿਮਾਂਡ ਲਿਆ।
ਕੁਝ ਕੁਝ ਪਤਾ ਲੱਗਿਆ ਇਹਨਾਂ ਦਾ ਬੈਕਗ੍ਰਾਉਂਡ ਦਾ, ਕਿੱਥੇ ਕਿੱਥੇ ਇਹਨਾਂ ਨੇ ਕੋਈ ਲਾਂਚ ਪਾਈ ਸੀ?
ਬਿਲਕੁਲ ਜੀ, ਉਹ ਉਹ ਇਨਵੈਸਟੀਗੇਸ਼ਨ ਦਾ ਹਿੱਸਾ, ਤੁਹਾਨੂੰ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬੈਕਗ੍ਰਾਉਂਡ ਜਾਂ ਫਾਰਵਰਡ ਲਿੰਕ।
ਅੱਜ ਕਿੰਨੇ ਪੇਸ਼ ਕਰਾਏ ਆ ਫਿਰ?
ਅੱਜ ਸਾਰੇ ਜੀ ਸਾਰੇ ਦੋਸ਼ੀ ਕੇਸ ਕਰਾਏ। Thank you.
ਠੀਕ ਹੈ ਜੀ। ਜੀ ਅਹ ਸਰ ਕਿੰਨੇ?
ਸਾਨੂੰ ਅੱਜ ਚਾਰ ਦਿਨ ਦਾ ਰਿਮਾਂਡ ਮਿਲਿਆ, ਹੋਰ ਰਿਮਾਂਡ ਮਿਲਿਆ।
ਹੋਰ ਸਰ, ਕਿੰਨੇ ਜਾਣੇ ਸੀਗੇ ਟੋਟਲ ਇਹ?
ਜੀ, ਇਹ ਟੋਟਲ ਜੀ ਸਾਡੇ ਕੋਲ ਹੈਗੇ ਨੇ ਜੀ ਚੌਦਾਂ ਦਾ।
ਚੌਦਾਂ ਜਾਣੇ।
ਜੀ।